ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਅੱਜ ਆਪਾਂ ਕਰਾਂਗੇ ਕਿ ਹਰਦੀਪ ਸਿੰਘ ਨਿੱਝਰ ਦੇ ਮਾਮਲੇ ਦੇ ਵਿੱਚ ਜਿਹੜੀਆਂ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ, ਜਿਹਦੇ 'ਚ ਇਹ ਤਿੰਨੇ ਨੌਜਵਾਨ ਪੰਜਾਬ ਨਾਲ ਸੰਬੰਧਿਤ ਨੇ, ਤੇ ਇਹ ਗ੍ਰਿਫਤਾਰੀਆਂ ਦੀ ਜਿਹੜੀ ਲਾਈਨ ਹੈ ਅੱਗੇ ਉਹ ਕਿੰਨੀ ਕੁ ਲੰਮੀ ਲੰਗਣਾ ਲੱਗਣ ਵਾਲੀ ਹੈ। ਤੇ ਦੋਸਤੋ, ਗੱਲਬਾਤ ਕਰਾਂਗੇ ਕਿ ਜਿਹੜੀ ਕੱਲ ਵੀਡੀਓ ਕਾਨਫਰੰਸ ਦੇ ਰਾਹੀਂ ਜੱਜ ਦੇ ਸਾਹਮਣੇ ਪੇਸ਼ੀ ਹੋਈ ਹੈ ਇਹਨਾਂ ਤਿੰਨਾਂ ਜਾਣਿਆਂ ਦੀ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੋਸਤੋ, ਕੀ ਕੀ ਖੁਲਾਸੇ ਕੀਤੇ ਨੇ ਉਹਨਾਂ ਨੇ ਤੇ ਕਿੰਨੇ ਸਾਲ ਦੀ ਉਹਨਾਂ ਨੂੰ ਸਜ਼ਾ ਹੋ ਸਕਦੀ ਹੈ, ਤੇ ਉਸ ਸਜ਼ਾ ਤੋਂ ਡਰ ਕੇ ਜਾਂ ਡਰਾ ਕੇ ਕੈਨੇਡਾ ਪੁਲਿਸ ਨੇ ਕਿਹਦੇ ਖਿਲਾਫ ਉਹਨਾਂ ਨੂੰ ਬਣਾਇਆ ਗਵਾਹ, ਵਾਅਦਾ ਮਾਫ ਗਵਾਹ ਬਣਾਇਆਗਾ, ਇਹਦੇ ਬਾਰੇ ਦੋਸਤੋ ਸਾਰੀ ਪੂਰੀ ਦੀ ਪੂਰੀ ਤੁਹਾਡੇ ਨਾਲ ਸਾਂਝ ਪਾਵਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਬਹੁਤ ਹੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਐਸੀ ਵੀਡੀਓ ਆ ਜਿਹਦੇ ਵਿੱਚ ਸਾਰੀਆਂ ਇਨਸਾਈਡ ਸਟੋਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜਾ ਹਰਦੀਪ ਸਿੰਘ ਨਿੱਝਰ ਨੂੰ ਕਤਲ ਕਰਨ ਦੇ ਮਾਮਲੇ ਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ ਜਿਹੜੀਆਂ, ਉਹਨਾਂ ਦੀ ਕੱਲ ਤਰੀਕ ਸੀਗੀ, ਤਰੀਕ ਦੇ ਉੱਪਰ ਤਕਰੀਬਨ ਤਿੰਨ ਸੌ ਦੇ ਕਰੀਬ ਲੋਕ ਪਹੁੰਚ ਗਏ ਸੀਗੇ, ਕਿਉਂਕਿ ਉਹਨਾਂ ਨੂੰ ਇਹ ਸੀਗਾ ਕਿ ਉਹ ਫਿਜ਼ੀਕਲੀ ਅੱਜ ਉਹਨਾਂ ਦੀ ਤਰੀਕ ਹੋਵੇਗੀ ਕਿ ਉਹ ਉੱਥੇ ਆਪ ਹਾਜ਼ਰ ਹੋਣਗੇ, ਪਰ ਐਸਾ ਨਹੀਂ ਹੋਇਆ। ਉਹਨਾਂ ਦੀ ਵੀਡੀਓ ਕਾਨਫਰੰਸ ਰਾਹੀਂ ਪੇਸ਼ੀ ਕਰਵਾਈ ਗਈ ਆ। ਕਿਉਂਕਿ ਦੋਸਤੋ, ਹੁਣ ਆਪਾਂ ਅੱਗੇ ਗੱਲ ਕਰਾਂਗੇ ਕਿ ਇਹਨਾਂ ਤਿੰਨਾਂ ਵੱਲੋਂ ਕਿਹੜੇ ਵਕੀਲ ਪੇਸ਼ ਕੀਤੇ ਗਏ ਨੇ, ਕਿਹੜੇ ਵਕੀਲ ਉਹਨਾਂ ਨੇ ਤਿੰਨਾਂ ਜਾਣਿਆਂ ਨੇ ਵੱਖੋ ਵੱਖਰੇ ਕੀਤੇ ਨੇ, ਉਹਨਾਂ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇਣੀ ਚਾਹੁੰਦਾਗਾ। ਦੋਸਤੋ, ਜਿਹੜਾ ਕਰਨ ਬਰਾੜ ਹੈਗਾ, ਇਹਦਾ ਜਿਹੜਾ ਇਹਨੇ ਵਕੀਲ ਕੀਤਾ ਬਹੁਤ ਹੀ ਸੀਨੀਅਰ ਵਕੀਲ ਹੈ ਰਿਚਰਡ ਫੋਲਰ। ਇਹ ਵਕੀਲ ਕੈਨੇਡਾ ਲੈਵਲ ਦਾ ਵਕੀਲ ਹੈ, ਸੁਪਰੀਮ ਕੋਰਟ ਦੇ ਲੈਵਲ ਦਾ ਵਕੀਲ ਹੈ, ਜਿਹਦੀ ਫੀਸ ਅੱਠ ਸੌ ਡਾਲਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਵਸੂਲੀ ਜਾਂਦੀ ਹੈ। ਦੋਸਤੋ, ਦੂਸਰਾ ਜਿਹੜਾ ਕਰਨਪ੍ਰੀਤ ਸਿੰਘ ਵੱਲੋਂ ਵੀ ਜਿਹੜਾ ਡੈਨੀਅਲ ਸਾਂਗ ਵਕੀਲ ਹੈ ਦੋਸਤੋ, ਉਹ ਵੀ ਬਹੁਤ ਮਹਿੰਗਾ ਵਕੀਲ ਹੈਗਾ। ਇਹਨਾਂ ਤਿੰਨਾਂ ਜਾਣਿਆਂ ਵੱਲੋਂ ਦੋਸਤੋ ਜਿਹੜਾ ਵਕੀਲ ਕੀਤੇ ਗਏ ਨੇ, ਤਿੰਨੇ ਹੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਮਹਿੰਗੇ ਵਕੀਲ ਨੇ। ਇਹਨਾਂ ਦੇ ਘਰ ਦੀ ਜਿਹੜੀ ਪੋਜੀਸ਼ਨ ਹੈ ਉਹ ਇੰਨੀ ਸਟਰੋਂਗ ਨਹੀਂ ਹੈਗੀ, ਕਿਉਂਕਿ ਜਿਵੇਂ ਕਰਨ ਬਰਾੜ ਨੂੰ ਲੈ ਲਓ, ਤਿੰਨਾਂ ਦੇ ਵਿੱਚੋਂ ਦੋ ਜਾਣੇ ਤਾਂ ਦੋਸਤੋ, ਇੱਕ ਦੇ ਫਾਦਰ ਸਾਹਿਬ ਤਾਂ ਗ੍ਰੰਥੀ ਨੇ, ਤੁਹਾਨੂੰ ਪਤਾ ਹੀ ਹੈ ਗ੍ਰੰਥੀਆਂ ਦੀ ਕਿੰਨੀ ਕੁ ਪੰਜਾਬ ਦੇ ਵਿੱਚ ਤਨਖਾਹ ਹੁੰਦੀ ਹੈ, ਤੇ ਔਰ ਦੂਸਰੇ ਨੰਬਰ ਤੇ ਦੂਜਾ ਇੱਕ ਆਮ ਕਿਸਾਨ ਹੈ, ਤੀਜਾ ਜਿਹੜਾ ਹੈਗਾ ਉਹ ਆੜ੍ਹਤੀਆ, ਉਹ ਵੀ ਇੱਕ ਸਿੰਪਲ ਆੜ੍ਹਤੀਆ ਹੈਗਾ ਜਿਹੜਾ ਕਰਨ ਬਰਾੜ ਦਾ ਡੈਡੀ ਹੈ। ਤੇ ਇਹਨਾਂ ਦਾ ਜਿਹੜਾ ਇੰਨੇ ਮਹਿੰਗੇ ਵਕੀਲ ਕਰਨੇ ਨੇਗੇ? ਇਹਦੇ ਉੱਤੇ ਦੋ ਤਿੰਨ ਦਿਨਾਂ ਦਾ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਚਰਚਾ ਹੋ ਰਹੀ ਹੈ ਕਿ ਇੰਨੇ ਮਹਿੰਗੇ ਵਕੀਲ ਇਹਨਾਂ ਤਿੰਨਾਂ ਵੱਲੋਂ ਕਿੱਥੋਂ ਕੀਤੇ ਗਏ, ਕਿਹਨਾਂ ਨੇ ਇੰਨੀ ਇਹਨਾਂ ਦੀ ਫੀਸ ਹੈ ਜਿਹੜੀ ਦਿੱਤੀ ਹੈ, ਕਿਉਂਕਿ ਤਿੰਨਾਂ ਜਾਣਿਆਂ ਨੇ ਜਿਹੜਾ ਦੋਸਤੋ ਇਹਨਾਂ ਵੱਲੋਂ ਕਤਲ ਕਰਨਾ, ਹਰਦੀਪ ਸਿੰਘ ਨਿੱਝਰ ਨੂੰ ਮਤਲਬ ਜਿਹੜਾ ਸ਼ਹੀਦ ਕਰਨਾ, ਉਹ ਕਿਉਂ ਇੰਨਾ ਮਤਲਬ ਸੀਰੀਅਸਲੀ ਗੱਲਬਾਤ ਹੈਗੀ? ਕਿਉਂਕਿ ਪੰਜਾਬ ਦੇ ਮੁੰਡਿਆਂ ਤੋਂ ਕਤਲ ਕਰਵਾਉਣ ਦਾ ਮਤਲਬ ਹੈਗਾ ਕਿ ਇਹ ਏਸੀ ਗੋਦੀ ਮੀਡੀਆ ਦੇ ਵਿੱਚ ਜਿਹੜਾ ਇਹ ਚਰਚਾ ਚੱਲ ਰਹੀ ਹੈ ਕਿ ਇਹ ਤਿੰਨੋਂ ਜਾਣੇ ਜਿਹੜੇ ਪੰਜਾਬ ਤੋਂ ਜਾਂਦੇ ਨੇ, ਇਹਨਾਂ ਦਾ ਕੋਈ ਨਾ ਕੋਈ ਆਪਸ ਵਿੱਚ ਗੈਂਗਸਟਰਾਂ ਵਾਲਾ ਮਾਮਲਾ ਹੋਊਗਾ, ਜਿਸ ਕਾਰਨ ਕਰਕੇ ਇਹ ਮਤਲਬ ਉਹਨਾਂ ਨੂੰ ਮਾਰ ਦਿੰਦੇ ਨੇ ਤੇ ਜਾਣ ਬੁੱਝ ਕੇ ਮਤਲਬ ਗੱਲ ਇਧਰ ਨੂੰ ਨੈਰੇਟਿਵ ਸਿਰਜਿਆ ਜਾ ਰਿਹਾਗਾ। ਪਰ ਦੋਸਤੋ, ਜਿਹੜਾ ਇਹਦੇ ਵਿੱਚ ਅਗਰ ਆਪਾਂ ਗੱਲਬਾਤ ਕਰੀਏ ਕਿ ਜਿਹੜਾ ਕਰਨ ਬਰਾੜ ਹੈ, ਇਹਦੇ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ ਕਿ ਇਹ ਗੋਲਡੀ ਬਰਾੜ ਦਾ ਨਜ਼ਦੀਕੀ ਹੈ ਜਾਂ ਗੋਲਡੀ ਬਰਾੜ ਦਾ ਰਿਸ਼ਤੇਦਾਰ ਵੀ ਕੁਝ ਲੋਕ ਇਹਨੂੰ ਮਤਲਬ ਕਹਿ ਰਹੇ ਨੇਗੇ। ਤੇ ਦੋਸਤੋ, ਜਿਹੜੀ ਪਹਿਲਾਂ ਮੈਂ ਤਰੀਕ ਦੀ ਗੱਲ ਕਲੀਅਰ ਕਰ ਦਿਆਂ, ਕਿਉਂਕਿ ਤਰੀਕ ਹੈ ਜਿਹੜੀ ਜਦੋਂ ਉਹਨਾਂ ਨੂੰ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਪੇਸ਼ ਕੀਤਾ ਗਿਆ ਤਾਂ ਉਹ ਤਿੰਨੋਂ ਜਾਣੇ ਸੰਤਰੀ ਰੰਗ ਦੇ ਕੱਪੜੇ, ਜਿਹੜੇ ਮਤਲਬ ਕੈਨੇਡਾ ਦਾ ਕਾਨੂੰਨ ਹੈ, ਉਹ ਜੇਲ੍ਹ ਦੇ ਵਿੱਚ ਸੰਤਰੀ ਰੰਗ ਦੇ ਕੱਪੜੇ ਪਾਏ ਹੁੰਦੇ ਨੇ। ਸੰਤਰੀ ਰੰਗ ਦੇ ਕੱਪੜਿਆਂ ਦੇ ਵਿੱਚ ਤਿੰਨੋਂ ਜਾਣੇ ਜਦੋਂ ਆਉਂਦੇ ਨੇ, ਉਹ ਬਹੁਤ ਹੀ ਘਬਰਾਹਟ ਦੇ ਵਿੱਚ ਸੀਗੇ ਦੋਸਤੋ। ਉਹਨਾਂ ਦੀ ਚਿਹਰੇ ਤੋਂ ਉਹ ਇਹ ਗੱਲ ਸਪਸ਼ਟ ਦਿਖਾਈ ਦੇ ਰਹੀ ਸੀਗੀ ਕਿ ਇਹਨਾਂ ਤਿੰਨਾਂ ਜਾਣਿਆਂ ਨੂੰ ਅਗਰ ਇਹ ਦੋਸ਼ ਸਾਬਤ ਹੋ ਜਾਂਦੇ ਨੇ, ਪੱਚੀ ਪੱਚੀ ਸਾਲ ਦੀ ਕੈਦ ਹੋਣੀ ਆ, ਉਮਰ ਕੈਦ, ਜਿਹਦੇ ਚ ਪੱਚੀ ਸਾਲ ਉਹਨਾਂ ਨੂੰ ਕੋਈ ਪੈਰੋਲ ਯਾਨੀ ਛੁੱਟੀ ਨਹੀਂ ਮਿਲੇਗੀ, ਉਹਨਾਂ ਨੂੰ ਲਗਾਤਾਰ ਪੱਚੀ ਸਾਲ ਆਪਦੀ ਜਿਹੜੀ ਕੈਦ ਆ ਉਹ ਕੱਟਣੀ ਪਏਗੀ। ਇਸ ਚੀਜ਼ ਨੂੰ ਡਰਾ ਕੇ ਮੈਂ ਤੁਹਾਡੇ ਨਾਲ ਅੱਗੇ ਗੱਲ ਕਰਦਾ ਕਿ ਕੈਨੇਡਾ ਪੁਲਿਸ ਨੇ ਕੀ ਮਨਵਾ ਲਿਆ ਉਹਨਾਂ ਦੇ ਉੱਪਰੋਂ, ਉਹਨਾਂ ਤੋਂ ਕੀ ਮਨਵਾਇਆਗਾ, ਇਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਕਿਉਂਕਿ ਇਹਨਾਂ ਦੀਆਂ ਕਿੱਥੇ ਤਾਰਾਂ ਜੁੜੀਆਂ ਹੋਈਆਂ ਨੇਗੀਆਂ। ਦੋਸਤੋ, ਇਹ ਬਹੁਤ ਹੀ ਇੱਕ ਸੀਰੀਅਸ ਮੁੱਦਾ ਹੈਗਾ, ਕਿਉਂਕਿ ਪੰਜਾਬ ਦੇ ਮੁੰਡਿਆਂ ਤੋਂ ਇਸ ਤਰ੍ਹਾਂ ਦਾ ਜਿਹੜਾ ਕਿ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦੋਨੇ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਨੇ, ਉਹਨਾਂ ਦੇ ਨਾਲ ਸੰਬੰਧਿਤ ਸ਼ੋਅ ਕਰਨਾ ਕਿ ਇਹਨਾਂ ਨਾਲ ਸੰਬੰਧਿਤ ਇਹ ਮੁੰਡੇ ਤਿੰਨੇ ਜਿਹੜੇ ਹਰਦੀਪ ਸਿੰਘ ਨਿੱਝਰ ਨੂੰ ਮਾਰ ਕੇ ਗਏ ਨੇ, ਇਹਨਾਂ ਨੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਆ। ਨੈਰੇਟਿਵ ਇਹੋ ਹੀ ਬਿਲਡ ਕੀਤਾ ਜਾ ਰਿਹਾ ਕਿ ਇਹ ਗੈਂਗਸਟਰਾਂ ਦਾ ਆਪਸੀ ਮਾਮਲਾ ਹੈਗਾ, ਯਾਨੀ ਕਿ ਭਾਰਤ ਸਰਕਾਰ ਵੱਲੋਂ ਆਪਦੇ ਜਾਣੇ ਇਹ ਗੱਲ ਤਿਲਕਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਜਦੋਂ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਉਹਨਾਂ ਦੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੇ ਕੀ ਕਿਹਾ, ਇਹ ਮੈਂ ਅੱਗੇ ਜਾ ਕੇ ਤੁਹਾਡੇ ਨਾਲ ਗੱਲ ਦੀ ਸਾਂਝ ਪਾਉਣਾ। ਸੋ ਦੋਸਤੋ, ਇਹਨਾਂ ਬਾਰੇ ਜਿਹੜੇ ਕਿ ਇੱਕ ਪਰਮਿੰਦਰ ਵਰਿਆਣਾ ਪੱਤਰਕਾਰ ਨੇ ਦੋਸਤੋ, ਉਹਨਾਂ ਨੇ ਇੱਕ ਬੜੀ ਹੀ ਰੌਚਕ ਗੱਲ ਜਿਹੜੀ ਕੱਢ ਕੇ ਲਿਆਂਦੀ ਆ। ਉਹਨਾਂ ਦੇ ਹਵਾਲੇ ਦੇ ਨਾਲ ਮੈਂ ਯਾਨੀ ਕਿ ਵਰਿਆਣਾ ਦੇ ਹਵਾਲੇ ਦੇ ਨਾਲ ਗੱਲਬਾਤ ਕਰ ਰਿਹਾ। ਪੰਜਾਬ ਦੇ ਸੀਨੀਅਰ ਅਫਸਰ ਨੇ ਜਿਹੜੇ ਦੋਸਤੋ, ਉਹ ਵੀ ਕੈਨੇਡਾ ਦੇ ਰਡਾਰ ਦੇ ਉੱਪਰ ਨੇ। ਉਹ ਰਡਾਰ ਦੇ ਉੱਪਰ ਕਿਉਂ? ਕਿਉਂਕਿ ਉਹਨਾਂ ਵੱਲੋਂ ਇਹਨਾਂ ਨੌਜਵਾਨ ਲੜਕਿਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੈਨੇਡਾ ਭੇਜਣ ਦੇ ਵਿੱਚ ਮਦਦ ਕੀਤੀ ਗਈ ਹੈ ਔਰ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਮਦਦ ਕੀਤੀ ਜਾਂਦੀ ਹੈ, ਕਿਉਂਕਿ ਜੇਕਰ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ, ਉਹਦੇ ਬਾਵਜੂਦ ਉਹਨਾਂ ਦੇ ਪਾਸਪੋਰਟ ਬਣਨਾ, ਉਹਨਾਂ ਨੂੰ ਕਲੀਅਰੈਂਸ ਮਿਲਣੀ, ਇਹ ਜਿਹੜੇ ਅਫਸਰਾਂ ਨੇ ਉਹਨਾਂ ਦੀ ਮਦਦ ਕੀਤੀ ਹੈ ਉਹ ਵੀ ਕੈਨੇਡਾ ਦੀ ਪੁਲਿਸ ਦੇ ਰਡਾਰ ਦੇ ਉੱਪਰ ਨੇ, ਜਿਸ ਕਾਰਨ ਕਰਕੇ ਹੜਕੰਪ ਮੱਚਿਆ ਹੋਇਆਗਾ। ਲੋਕ ਬਹੁਤ ਹੀ ਇਸ ਗੱਲ ਦੀ ਚਰਚਾ ਕਰ ਰਹੇ ਨੇਗੇ ਕਿ ਇਹ ਅਫਸਰ ਕਿਹੜੇ-ਕਿਹੜੇ ਨੇ ਜਿਹੜੇ ਇਹਦੇ ਵਿੱਚ ਆਉਣਗੇ, ਕਿਉਂਕਿ ਪਹਿਲਾਂ ਹੀ ਜਿਹੜਾ ਤੀਸ ਆਪਣਾ ਜਿਹੜਾ ਜਿਵੇਂ ਆਪਾਂ ਕਹਿੰਦੇ ਆ ਕਿ ਜਦੋਂ ਇਹਦੇ ਵਿੱਚ ਨਿਖਿਲ ਗੁਪਤਾ ਆ ਜਾਂਦਾ ਦੋਸਤੋ, ਨਿਖਿਲ ਗੁਪਤੇ ਤੋਂ ਬਾਅਦ ਜਿਹੜਾ ਇਹਨਾਂ ਵੱਲੋਂ ਨਿਕਲ ਕੇ ਗੱਲ ਆਈ ਸੀਗੀ, ਤੀਜਾ ਜਿਹੜਾ ਬੰਦਾ ਸੀ ਦੋਸਤੋ ਇਹਨਾਂ ਦਾ, ਉਹਦਾ ਨਾਮ ਹੈਗਾ ਵਿਕਰਮ, ਵਿਕਰਮ ਉਹਦਾ ਨਾਮ ਹੈ ਦੋਸਤੋ। ਸੋ ਦੋਸਤੋ, ਇਹਦੇ ਵਿੱਚ ਕੈਨੇਡਾ ਦੀ ਪੁਲਿਸ ਵੱਲੋਂ ਤੇ ਕੈਨੇਡਾ ਕੈਨੇਡਾ ਦੇ ਪ੍ਰਧਾਨ ਮੰਤਰੀ ਤੱਕ ਵੱਲੋਂ ਜਿਹੜਾ ਮਤਲਬ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਇਹ ਤਿੰਨੇ ਗ੍ਰਿਫਤਾਰੀਆਂ ਨੇ ਜਿਹੜੀਆਂ ਇਹ ਆਖਰੀ ਨਹੀਂ ਹੈਗੀਆਂ, ਇਹਦੇ ਵਿੱਚ ਅਜੇ ਬਹੁਤ ਅਹਿਮ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਕੀਤੀਆਂ ਜਾਣੀਆਂ ਨੇ। ਕਿਉਂਕਿ ਦੋਸਤੋ ਜਿਹੜਾ ਇਸ ਗੱਲ ਦੇ ਵਿੱਚ ਮੇਨ ਜਿਹੜਾ ਇਸ ਕਤਲ ਦੇ ਵਿੱਚ ਇਹਨਾਂ ਤਿੰਨਾਂ ਜਾਣਿਆਂ ਦੇ ਨਾਲ ਜਿਹਦੀ ਸਾਂਝ ਦੋਸਤੋ ਨੰਗੀ ਹੋਈ ਹੈ, ਉਹ ਸਾਮਤ ਗੋਇਲ। ਉਦੋਂ ਪਹਿਲਾਂ ਵਿਕਰਮ ਜਾਦਵ ਜਿਹੜਾ ਦੋਸਤੋ ਇੱਕ ਸੀ ਆਈ ਏ ਇਹਦੇ ਹਵਾਲੇ ਦੇ ਨਾਲ ਵਿਕਰਮ ਜਾਦਵ ਦਾ ਨਾਮ ਨੰਗਾ ਕੀਤਾ ਗਿਆ, ਜਿਹੜਾ ਕਿ ਦੋਸਤੋ ਚੀਫ ਜਿਹੜਾ ਰਾ ਦਾ ਚੀਫ ਸੀਗਾ ਸਾਮਤ ਗੋਇਲ। ਸਾਮਤ ਗੋਇਲ ਨੂੰ ਦੋਸਤੋ ਆਪਣੇ ਜਿਹੜਾ ਕਿ ਬਹੁਤ ਹੀ ਬਦਨਾਮ ਮਾਝੇ ਦੇ ਵਿੱਚ ਅਫਸਰ ਰਹਿ ਚੁੱਕਿਆ ਸੀਗਾ, ਇਹ ਪਹਿਲਾਂ ਮਾਝੇ ਦੇ ਵਿੱਚ ਬਹੁਤ ਬਦਨਾਮ ਅਫਸਰ ਰਹਿ ਚੁੱਕਿਆ, ਜਿਹੜਾ ਕਿ ਚੀਫ ਬਣਾ ਦਿੱਤਾ ਗਿਆ ਉਦੋਂ ਬਾਅਦ। ਤੇ ਇਸ ਨੂੰ ਚੀਫ ਬਣਾ ਕੇ ਦੋਸਤੋ ਜਦੋਂ ਇਹ ਇਸ ਕਹਾਣੀ ਦੇ ਵਿੱਚ ਫਿੱਟ ਹੋ ਜਾਂਦਾਗਾ, ਇਹਨਾਂ ਦੀਆਂ ਕੜੀਆਂ ਜੋੜ ਕੇ ਦੇਖੋ ਦੋਸਤੋ, ਜਦੋਂ ਚੀਫ ਜਿਹੜਾ ਸਾਮਤ ਗੋਇਲ ਹੈ ਜਿਹੜਾ ਕਿ ਮਾਝੇ ਦੇ ਵਿੱਚ ਰਿਹਾ, ਤੇ ਮਾਝੇ ਦੇ ਵਿੱਚ ਜਿਹੜੇ ਗੋਲਡੀ ਬਰਾੜ ਹੋਣੀ ਤੇ ਲਾਰੈਂਸ ਬਿਸ਼ਨੋਈ, ਇਹ ਸਾਰੀਆਂ ਕੜੀਆਂ ਜਿਹੜੀਆਂ ਜੁੜਦੀਆਂ ਦਿਖਾਈ ਦੇ ਰਹੀਆਂ ਨੇ। ਤੇ ਦੋਸਤੋ ਉਸ ਤੋਂ ਬਾਅਦ ਗਲੋਬਲ ਮੇਲ ਦੀ ਇੱਕ ਰਿਪੋਰਟ ਆਈ ਆ, ਜਿਹੜੀ ਕਿ ਦੋਸਤੋ ਪੁਰਾਣੇ ਖੁਲਾਸੇ ਦੇ ਮੁਤਾਬਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਟਰੂਡੋ ਤੇ ਹਰਜੀਤ ਦਾ ਇੱਕ ਹਰਜੀਤ ਸੱਜਣ, ਜਿਹੜੇ ਮੰਤਰੀ ਨੇ, ਰੱਖਿਆ ਮੰਤਰੀ ਕੈਨੇਡਾ ਦੇ, ਉਹਨਾਂ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਪੰਜਾਬ ਇੰਡੀਆ ਦੇ ਵਿੱਚ ਦੌਰਾ ਸੀਗਾ, ਜਿਹਦੇ ਵਿੱਚ ਜਦੋਂ ਉਹ ਇੱਥੇ ਆਉਂਦੇ ਨੇ ਤੇ ਉਹਨਾਂ ਦਾ ਜਹਾਜ਼ ਇੱਥੇ ਉਤਰਨ ਨਹੀਂ ਦਿੱਤਾ ਜਾਂਦਾ ਤੇ ਉਹਨਾਂ ਨੂੰ ਇਸ ਗੱਲ ਦੇ ਲਈ ਬਲੈਕਮੇਲ ਕੀਤਾ ਜਾਂਦਾ ਹੈ। ਇਹਦਾ ਕਾਰਨ ਕੀ ਸੀਗਾ ਦੋਸਤੋ? ਗਲੋਬਲ ਮੇਲ ਦੀ ਰਿਪੋਰਟ ਦੇ ਮੁਤਾਬਕ ਟਰੂਡੋ ਨੂੰ ਬਲੈਕਮੇਲ ਕੀਤਾ ਗਿਆ। ਬਲੈਕਮੇਲ ਕੀ ਕੀਤਾ ਗਿਆ ਕਿ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਮੀਟਿੰਗ ਕਰਨੀ ਹੈ, ਜਦੋਂ ਕਿ ਇਹ ਕਹਿ ਕੇ ਚੱਲੇ ਸੀਗੇ ਕਿ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਮਿਲਣਾ। ਹੁਣ ਦੋਸਤੋ, ਕੈਪਟਨ ਅਮਰਿੰਦਰ ਸਿੰਘ ਦਾ ਇਸ ਮਾਮਲੇ ਦੇ ਵਿੱਚ ਕੀ ਤਾਲੁਕਾਤ ਸੀਗਾ, ਉਹ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ। ਦੋਸਤੋ, ਜਿਹੜਾ ਹਰਜੀਤ ਸਿੰਘ ਸੱਜਣ ਹੈ, ਇਹਦੇ ਫਾਦਰ ਸਾਹਿਬ ਨੇ ਕੁੰਦਨ ਸੱਜਣ, ਕੁੰਦਨ ਸਿੰਘ ਵੈਨਕੂਵਰ ਦੇ ਵਿੱਚ ਰੌਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਦੋਸਤੋ, ਤੇ ਵਰਲਡ ਸਿੱਖ ਆਰਗੋ ਆਰਗੇਨਾਈਜੇਸ਼ਨ ਦੇ ਉਹ ਲੀਡਰ ਵੀ ਨੇ, ਰਹੇ ਨੇ ਲੀਡਰ ਉਹ। ਤੇ ਉਹਨਾਂ ਨੇ ਦੋਸਤੋ ਜਿਹੜਾ ਉਹਦੇ ਨਾਲ ਜਿਹੜਾ ਹਰਜੀਤ ਸੱਜਣ ਦੇ ਉਹ ਫਾਦਰ ਨੇ, ਆਟੋਮੈਟਿਕ ਆ ਕਿ ਮਤਲਬ ਇਹਨਾਂ ਨੂੰ ਉਸ ਦੇ ਨਾਲ ਇਹਨਾਂ ਨੇ ਕੈਪਟਨ ਦੇ ਨਾਲ ਮੀਟਿੰਗ ਕਰਵਾਉਣ ਦਾ ਮਤਲਬ ਇਹੀ ਸੀਗਾ ਕਿ ਕੈਪਟਨ ਤੋਂ ਅਸੀਂ ਆਪਣੇ ਇਹਨਾਂ ਤੋਂ ਇੱਕ ਇਹਨਾਂ ਨੂੰ ਸੂਚੀ ਦਿੱਤੀ ਗਈ, ਦਸ ਜਾਣਿਆਂ ਦੀ ਸੂਚੀ ਦਿੱਤੀ ਗਈ ਸੀ ਦੋਸਤੋ ਕੈਪਟਨ ਅਮਰਿੰਦਰ ਸਿੰਘ ਵੱਲੋਂ। ਜਦੋਂ ਜਹਾਜ਼ ਚੋਂ ਨਾ ਉਤਰਨ ਦਿੱਤਾ ਗਿਆ ਤਾਂ ਇਹਨਾਂ ਨੂੰ ਬਲੈਕਮੇਲ ਕਰਕੇ ਉਹ ਇਹਨਾਂ ਨੂੰ ਮਿਲਣ ਲਈ ਮਨਾ ਲਿਆ ਗਿਆ। ਤਾਂ ਦੋਸਤੋ, ਦਸ ਜਾਣਿਆਂ ਦੀ ਸੂਚੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਨਿੱਜਰ ਦਾ ਨਾਮ ਵੀ ਹੁੰਦਾਗਾ। ਇਹਨਾਂ ਦਸਾਂ ਜਾਣਿਆਂ ਤੇ ਕੈਨੇਡਾ ਦੇ ਟਰੂਡੋ ਨੂੰ, ਪ੍ਰਧਾਨ ਮੰਤਰੀ ਨੂੰ ਇਹ ਕਿਹਾ ਗਿਆ ਕਿ ਤੁਸੀਂ ਇਹਨਾਂ ਦੇ ਉੱਪਰ ਕਾਰਵਾਈ ਕਰੋਗੇ ਤੇ ਇਹਨਾਂ ਨੂੰ ਫੜ ਕੇ ਅੰਦਰ ਕਰੋਗੇ। ਤਾਂ ਦੋਸਤੋ ਉਦੋਂ ਇਹ ਮੰਨ ਕੇ ਚਲੇ ਗਏ ਤੇ ਉਸ ਤੋਂ ਬਾਅਦ ਦੋਸਤੋ ਡੈਂਸਨ ਟੈਨ ਟੈਂਟਨ ਦਾ ਇੱਕ ਬਿਆਨ ਦਿੱਤਾ ਗਿਆ ਕਿ ਜਿਹੜੀਆਂ ਵੀ ਸਾਨੂੰ ਫਾਈਲਾਂ ਦਿੱਤੀਆਂ ਜਾਂਦੀਆਂ ਸੀਗਾ, ਜਿਸ 'ਚ ਅਖਬਾਰਾਂ ਦੀਆਂ ਕਟਿੰਗਾਂ ਹੁੰਦੀਆਂ ਤੀਆਂ ਤੇ ਕੁਝ ਸਮੱਗਰੀ ਹੋਰ ਹੁੰਦੀ ਸੀ, ਉਹ ਕਹਿੰਦੇ ਸੀ ਕਿ ਇਸ ਅਨੁਸਾਰ ਕਾਰਵਾਈ ਕਰੋ, ਜੋ ਕਿ ਸਾਡਾ ਕੈਨੇਡਾ ਦਾ ਕਾਨੂੰਨ ਇਹ ਗੱਲ ਨਹੀਂ ਕਹਿੰਦਾ। ਮੈਂ ਸਮਝਾਉਣਾ ਦੋਸਤੋ ਸੌਖੀ ਤਰ੍ਹਾਂ। ਜਦੋਂ ਇਹਨਾਂ ਨੇ ਜਹਾਜ਼ ਦੇ ਵਿੱਚੋਂ ਟਰੂਡੋ ਨੂੰ ਨਾ ਉਤਰਨ ਦਿੱਤਾ ਗਿਆ ਤਾਂ ਮਨਾ ਲਿਆ ਕੈਪਟਨ ਨਾਲ। ਜਦੋਂ ਮਿਲਦੇ ਨੇ ਤਾਂ ਇਹਨਾਂ ਨੂੰ ਦਸ ਜਣਿਆਂ ਦੀ ਸੂਚੀ ਦਿੱਤੀ ਜਾਂਦੀ ਹੈ ਕਿ ਇਹਨਾਂ ਦੇ ਉੱਪਰ ਕਾਰਵਾਈ ਕਰੋ। ਕਿਸ ਆਧਾਰ ਤੇ? ਕਿ ਇੱਕ ਅਖਬਾਰ ਦੀਆਂ ਛੋਟੀਆਂ-ਛੋਟੀਆਂ ਕਟਿੰਗਾਂ, ਕੋਈ ਜਿਵੇਂ ਆਮ ਨਹੀਂ ਬਿਆਨ ਲੱਗ ਜਾਂਦੇ ਅਖਬਾਰਾਂ ਦੇ ਵਿੱਚ ਕਿ ਆਹ ਅਖਬਾਰ ਦਾ ਕਟਿੰਗ ਹੈ, ਮਤਲਬ ਕੋਈ ਖਬਰ ਹੈ, ਇਹਦੇ ਅਨੁਸਾਰ ਫਲਾਨਾ ਸਿੰਘ ਦੇ ਉੱਪਰ ਕਾਰਵਾਈ ਕਰੋ। ਜਦੋਂ ਕਿ ਉਹ ਕਹਿੰਦੇ ਨੇਗੇ ਕਿ ਇਹ ਸਾਡੇ ਕੈਨੇਡਾ ਦੇ ਕਾਨੂੰਨ ਮੁਤਾਬਕ ਅਸੀਂ ਕਾਰਵਾਈ ਨਹੀਂ ਕਰ ਸਕਦੇ।
ਇਹ ਚੀਜ਼ਾਂ ਭਾਰਤ ਦੇ ਵਿੱਚ ਤਾਂ ਸੰਭਵ ਨੇ, ਪਰ ਕੈਨੇਡਾ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ। ਉੱਥੇ ਪਹਿਲਾਂ ਬੰਦੇ ਨੂੰ ਉਹ ਪੂਰਾ ਇਨਕੁਆਇਰੀ ਕਰਦੇ ਨੇ, ਇਨਕੁਆਇਰੀ ਕਰਨ ਤੋਂ ਬਾਅਦ ਲਾਸਟ ਦੇ ਵਿੱਚ ਉਹਨੂੰ ਗ੍ਰਿਫਤਾਰ ਕਰਦੇ ਨੇ, ਜਦੋਂ ਸਾਰਾ ਕੁਝ ਸਾਬਤ ਹੋ ਜਾਂਦਾ ਹੈ। ਤੇ ਹੁਣ ਦੋਸਤੋ, ਉਸ ਤੋਂ ਬਾਅਦ ਕਹਾਣੀ ਆ ਜਾਂਦੀ ਹੈ, ਸੰਜੇ ਸਿੰਘ ਦਾ ਇੱਕ ਬਿਆਨ ਆਇਆ, ਜਿਹੜੇ ਆਪਣੇ ਕੈਨੇਡਾ ਦੇ ਵਿੱਚ ਉਹ ਨੇ ਡਿਪਲੋਮੇਟ ਨੇ, ਤੇ ਇਹਨਾਂ ਦਾ ਬਿਆਨ ਕੁਝ ਠੰਡਾ ਮਤਲਬ ਬਿਆਨ ਸੀਗਾ। ਤੇ ਲੇਕਿਨ ਜਦੋਂ ਕਿ ਆਪਣਾ ਜਿਹੜਾ ਰੱਖਿਆ ਨਹੀਂ ਸੌਰੀ ਆਪਣਾ ਵਿਦੇਸ਼ ਮੰਤਰੀ ਹੈ, ਉਹਦਾ ਜਿਹੜਾ ਬਿਆਨ ਸੀਗਾ ਉਹ ਬਹੁਤ ਗਰਮੀ ਵਾਲਾ ਬਿਆਨ ਸੀਗਾ। ਤਾਂ ਦੋਸਤੋ, ਇਹ ਜਿਹੜਾ ਬਿਆਨ ਸੀ ਸੰਜੇ ਸਿੰਘ ਵੱਲੋਂ ਥੋੜਾ ਜਿਹਾ ਠੰਡਾ ਛਿੜਕਣ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਪਹਿਲਾਂ ਵੀ ਕੈਨੇਡਾ ਤੇ ਅਮਰੀਕਾ ਦੇ ਮਾਮਲੇ ਦੇ ਵਿੱਚ ਵੱਖੋ ਵੱਖਰਾ ਸਟੈਂਡ ਭਾਰਤ ਦਾ ਰਿਹਾਗਾ, ਕਿ ਕੈਨੇਡਾ ਦੇ ਮਾਮਲੇ ਦੇ ਵਿੱਚ ਕਿਹਾ ਜਾਂਦਾ ਰਿਹਾਗਾ ਕਿ ਇਹ ਮਤਲਬ ਅਸੀਂ ਤੁਹਾਡਾ ਕਿੰਨੀਆਂ ਕਾਰਵਾਈਆਂ ਕੀਤੀਆਂ, ਉਹਨਾਂ ਦੇ ਨਾਲ ਸੰਬੰਧ ਖਰਾਬ ਕਰ ਲਏ। ਅਮਰੀਕਾ ਦੇ ਮਾਮਲੇ ਜਦੋਂ ਪੰਨੂ ਦਾ ਮਾਮਲਾ ਆਇਆ ਤੇ ਉਹਨਾਂ ਨੂੰ ਸਾਰੀਆਂ ਜਿਹੜੀਆਂ ਟੀਮ ਬਣਾ ਕੇ, ਇੱਕ ਐਸਆਈਟੀ ਬਣਾ ਕੇ ਹਾਈ ਲੈਵਲ ਦੀ, ਤੇ ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲਈਆਂ ਗਈਆਂ। ਸੋ ਦੋਸਤੋ, ਹੁਣ ਭਾਰਤ ਦਾ ਕਹਿਣਾ ਕਿ ਕੈਨੇਡਾ ਅਪਰਾਧੀਆਂ ਨੂੰ ਮਤਲਬ ਜਗ੍ਹਾ ਮੁਹੱਈਆ ਕਰਾ ਰਿਹਾ। ਇਹਨਾਂ ਦਾ ਮਤਲਬ ਹੈ ਕਹਿਣ ਦਾ ਕਿ ਕੈਨੇਡਾ ਦੇ ਵਿੱਚ ਜਿਹੜੇ ਲੋਕ ਗੁਨਾਹਗਾਰ ਨੇ ਜਾਂ ਕ੍ਰਿਮੀਨਲ ਲੋਕ ਨੇ, ਉਹ ਕੈਨੇਡਾ ਦੇ ਵਿੱਚ ਜਾਂਦੇ ਨੇ ਤੇ ਜਾ ਕੇ ਉੱਥੇ ਆਪਣੀਆਂ ਕਾਰਵਾਈਆਂ ਜਾਰੀ ਰੱਖਦੇ ਨੇ। ਪਰ ਇਹਦੇ ਵਿੱਚ ਬੜਾ ਹੀ ਇੱਕ ਕੈਨੇਡਾ ਦੇ ਮੰਤਰੀ ਵੱਲੋਂ ਇਹਨਾਂ ਨੂੰ ਬਹੁਤ ਕਮਾਲ ਦਾ ਬਿਆਨ ਆਇਆਗਾ, ਜਵਾਬ ਦਿੱਤਾ, ਜਿਹਦੇ 'ਚ ਜੌਲੀ ਮੈਲਰਨ ਜੌਲੀ ਨੇ, ਉਹਨਾਂ ਨੇ ਬਿਆਨ ਦਾ ਬਿਆਨ ਦਿੱਤਾਗਾ ਤੇ ਉਹਨਾਂ ਨੇ ਕਿਹਾਗਾ ਕਿ ਅਸੀਂ ਅਸੀਂ ਸਿਰਫ ਇੱਥੇ ਜਿਹੜੇ ਬੰਦੇ ਪਹੁੰਚਦੇ ਨੇ ਉਹਨਾਂ ਨੂੰ ਸਾਂਭਦੇ ਆ, ਜਦੋਂ ਕਿ ਉਸ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਜਾਂ ਨਾ ਹੈ, ਇਹ ਭਾਰਤ ਵੱਲੋਂ ਤੈਅ ਕੀਤਾ ਜਾਂਦਾ ਹੈ। ਅਸੀਂ ਤੁਹਾਡੇ ਤੇ ਭਰੋਸਾ ਕਰਦੇ ਹਾਂ। ਉਹ ਕਹਿੰਦੇ ਵੀ ਅਸੀਂ ਭਾਰਤ ਦੇ ਉੱਪਰ ਭਰੋਸਾ ਕਰਦੇ ਹਾਂ ਕਿ ਤੁਸੀਂ ਜਿਹੜੇ ਵਿਅਕਤੀਆਂ ਨੂੰ ਭੇਜਦੇ ਹੋ ਉਹਨਾਂ ਦਾ ਰਿਕਾਰਡ ਤੁਸੀਂ ਚੈੱਕ ਕਰਨਾ, ਬੈਕਗ੍ਰਾਉਂਡ ਤੁਸੀਂ ਚੈੱਕ ਕਰਨੀ ਆ। ਜਦੋਂ ਤੁਹਾਡੇ ਵੱਲੋਂ ਕਲੀਅਰੈਂਸ ਮਿਲ ਜਾਂਦੀ ਆ ਤਾਂ ਅਸੀਂ ਉਹਨੂੰ ਕੈਨੇਡਾ ਦੇ ਵਿੱਚ ਵੜਨ ਦਿੰਨੇ ਆ। ਪਰ ਉਹ ਕਹਿੰਦੇ ਵੀ ਜੇਕਰ ਕੋਈ ਕ੍ਰਿਮੀਨਲ ਰਿਕਾਰਡ ਵਾਲਾ ਵਿਅਕਤੀ ਆ, ਤੁਸੀਂ ਉਹਨੂੰ ਕਲੀਅਰੈਂਸ ਕਿਉਂ ਦਿੰਦੇ ਹੋ? ਇਸ ਕਰਕੇ ਤੁਸੀਂ ਸਾਡੇ ਭਰੋਸੇ ਨੂੰ ਤੋੜ ਰਹੇ ਹੋ। ਤੁਹਾਡੇ ਵੱਲੋਂ ਕੀ ਦਿੱਤੀ ਹੋਈ ਕਲੀਅਰੈਂਸ ਦੇ ਕਾਰਨ ਅਸੀਂ ਮਤਲਬ ਉਹਨਾਂ ਨੂੰ ਇੱਥੇ ਆਉਣ ਦਿੰਨੇ ਆ, ਜਾਂ ਤੁਸੀਂ ਪਾਸਪੋਰਟ ਵੀ ਜਿਨ੍ਹਾਂ ਨੂੰ ਕਲੀਅਰੈਂਸ ਦਿੰਦੇ ਹੋ ਉਹਦਾ ਪਾਸਪੋਰਟ ਬਣਦਾ ਹੈਗਾ। ਸੋ ਦੋਸਤੋ, ਇਹਦੇ ਨਾਲ ਨਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਵੀ ਇਹ ਗੱਲ ਕਲੀਅਰ ਕੀਤੀ ਹੈ ਕਿ ਤਿੰਨੋਂ ਗ੍ਰਿਫਤਾਰੀਆਂ ਆਖਰੀ ਨਹੀਂ ਨੇ, ਇਹ ਤੋਂ ਬਾਅਦ ਬਹੁਤ ਗ੍ਰਿਫਤਾਰੀਆਂ ਅਜੇ ਹੋਣੀਆਂ ਨੇ। ਤੇ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਸਾਡਾ ਸਟੈਂਡ ਪਹਿਲਾਂ ਵਾਲਾ ਹੀ ਪਹਿਲਾਂ ਵਾਲਾ ਸਟੈਂਡ ਹੈ, ਜੋ ਅਸੀਂ ਪਹਿਲਾਂ ਕਿਹਾ ਸੀਗਾ ਕਿ ਭਾਰਤ ਦਾ ਇਹਨਾਂ ਕਤਲਾਂ ਦੇ ਵਿੱਚ ਹੱਥ ਹੈ। ਹਰਦੀਪ ਸਿੰਘ ਨਿੱਝਰ ਦੇ ਕਤਲ ਦੇ ਮਾਮਲੇ ਦੇ ਵਿੱਚ ਭਾਰਤ ਦੀਆਂ ਏਜੰਸੀਆਂ ਦਾ ਹੱਥ ਹੈ। ਉਹ ਕਹਿੰਦੇ ਇਹ ਤਿੰਨਾਂ ਜਾਣਿਆਂ ਦੀ ਹੁਣ ਅਸੀਂ ਪੜਚੋਲ ਕਰਾਂਗੇ ਕਿ ਕੀ ਇਹਨਾਂ ਦੇ ਤਾਲੁਕਾਤ ਭਾਰਤ ਦੀਆਂ ਕੋਈ ਏਜੰਸੀਆਂ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਤਾਲੁਕਾਤ ਹੈਗੇ ਜਾਂ ਨਾ ਹੈਗੇ। ਕਿਉਂਕਿ ਦੋਸਤੋ, ਉਹਨਾਂ ਨੇ ਕਿਹਾਗਾ ਕਿ ਭਾਰਤ ਦੇ ਵਿੱਚੋਂ ਜਿਹੜੇ ਲੋਕ ਆਉਂਦੇ ਨੇ, ਕਿਉਂਕਿ ਸਾਡਾ ਜਿਹੜਾ ਕੈਨੇਡਾ ਦਾ ਕਾਨੂੰਨ ਆ ਉਹ ਸਾਧਾਂ ਵਾਲਾ ਕਾਨੂੰਨ ਹੈ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਭਰੋਸਾ ਕਰਨ ਵਾਲਾ। ਤੇ ਦੋਸਤੋ, ਇਹਨਾਂ ਨੇ ਕਿਹਾ ਕਿ ਤੁਹਾਡਾ ਕੈਨੇਡਾ ਜਿਹੜਾ ਲੁਕਣਗਾਹ ਬਣਿਆ ਹੋਇਆ ਤੇ ਇੱਥੇ ਜ਼ਮਾਨਤ ਦੇ ਆਏ ਹੋਏ ਲੋਕ ਵੀ ਆ ਕੇ ਰਹਿ ਜਾਂਦੇ ਨੇ, ਪਰ ਉਹ ਕਹਿੰਦੇ ਵੀ ਭਾਰਤ ਵਾਲਿਓ ਤੁਸੀਂ ਭੇਜ ਦਿਓ ਜ਼ਮਾਨਤ ਤੇ ਆਏ ਹੋਏ ਲੋਕਾਂ ਨੂੰ। ਸੋ ਦੋਸਤੋ, ਹੁਣ ਇੱਥੇ ਸਵਾਲ ਪੈਦਾ ਇਹ ਹੋ ਗਿਆ ਕਿ ਤਿੰਨੋਂ ਜਾਣੇ ਜਿਨ੍ਹਾਂ ਨੂੰ ਪੱਚੀ ਪੱਚੀ ਸਾਲ ਦੀ ਕੈਦ ਹੋਣੀ ਤੈਅ ਆ, ਹੁਣ ਉਹਨਾਂ ਦੇ ਨਾਲ ਕੈਨੇਡਾ ਆਮ ਇਹ ਕੈਨੇਡਾ ਤੇ ਅਮਰੀਕਾ ਦੇ ਵਿੱਚ ਪਹਿਲਾਂ ਤੋਂ ਇਹ ਹੁੰਦਾ ਆਇਆਗਾ, ਉਹ ਹੁਣ ਇਹਨਾਂ ਨੂੰ ਤੋੜਨਗੇ ਇਸੇ ਵਿਸ਼ੇ ਦੇ ਉੱਪਰ ਕਿ ਤੁਹਾਨੂੰ ਪੱਚੀ ਪੱਚੀ ਸਾਲ ਸਜ਼ਾ ਹੋਵੇਗੀ, ਤੁਹਾਡੀ ਸਾਰੀ ਜ਼ਿੰਦਗੀ ਨਿਕਲ ਜਾਵੇਗੀ, ਤੁਹਾਨੂੰ ਪੈਰੋਲ ਦੇ ਉੱਪਰ ਤੁਸੀਂ ਛੁੱਟੀ ਵੀ ਨਹੀਂ ਆ ਸਕਦੇ। ਤੁਸੀਂ ਸੋਚ ਕੇ ਦੇਖੋ ਕਿ ਪੱਚੀ ਸਾਲ ਅਗਰ ਆਪਾਂ ਕੋਈ ਵੀ ਬੰਦਾ ਬੇਗਾਨੇ ਦੇਸ਼ ਦੇ ਵਿੱਚ ਇਹ ਕਲਪਨਾ ਵੀ ਕਰੀਏ ਤਾਂ ਆਪਾਂ ਰੌਂਗਟੇ ਖੜੇ ਹੋ ਜਾਂਦੇ ਨੇ। ਪਰ ਦੋਸਤੋ, ਹੁਣ ਸਵਾਲ ਇੱਥੇ ਪੈਦਾ ਇਹ ਹੁੰਦਾਗਾ ਕਿ ਇਹਦੇ ਇਵਜ ਵਜੋਂ ਉਹ ਇਹਨਾਂ ਨੂੰ ਕੀ ਕਹਿੰਦੇ ਨੇ ਕਿ ਤੁਸੀਂ ਵਾਅਦਾ ਮਾਫ ਗਵਾਹ ਬਣ ਜਾਓ, ਤੁਹਾਡੀ ਸਜ਼ਾ ਮਾਫ ਕਰ ਦਿੱਤੀ ਜਾਵੇਗੀ, ਤੁਹਾਨੂੰ ਕਿਸੇ ਗੁਆਂਢੀ ਮੁਲਕ ਦੇ ਵਿੱਚ ਪੂਰੀ ਕਲੀਅਰੈਂਸ ਦੇ ਕੇ ਉੱਥੋਂ ਦੇ ਵਸਨੀਕ ਬਣਾ ਦਿੱਤਾ ਜਾਵੇਗਾ, ਪਰ ਤੁਸੀਂ ਵਾਅਦਾ ਮਾਫ ਗਵਾਹ ਬਣ ਕੇ ਸਾਰੀ ਅਸਲੀਅਤ ਸਾਨੂੰ ਦੱਸੋ ਕਿ ਤੁਹਾਨੂੰ ਕਿਸ ਨੇ ਭੇਜਿਆ ਸੀਗਾ, ਕਿਹੜੇ ਸਰਕਾਰੀ ਅਫਸਰ ਨੇ, ਕੌਣ-ਕੌਣ ਤੁਹਾਨੂੰ ਮਿਲੇ ਨੇ, ਕੀ ਪੈਸੇ ਦਾ ਲੈਣ ਦੇਣ ਹੋਇਆ। ਇਹ ਸਾਰੀਆਂ ਗੱਲਾਂ ਦੋਸਤੋ ਉਹਨਾਂ ਨੂੰ ਜਦੋਂ ਹੁਣ ਤੋੜ ਕੇ ਉਹਨਾਂ ਨੂੰ ਮਰੋੜ ਕੇ, ਕਿਉਂਕਿ ਉਹਨਾਂ ਦੇਖੋ ਹਰ ਇੱਕ ਬੰਦੇ ਨੂੰ ਦੋਸਤੋ ਜੇਕਰ ਸਜ਼ਾ ਸਾਰੀ ਉਮਰ ਲੰਘਦੀ, ਅੱਜ ਬਾਈ ਸਾਲ ਦੀ ਬੱਚਿਆਂ ਦੀ ਕੀ ਉਮਰ ਹੈ, ਅਠਾਈ ਸਾਲ ਦੀ ਵੀ ਕੀ ਉਮਰ ਹੈ, ਜੇ ਬਾਈ ਸਾਲ ਤੋਂ ਤੁਸੀਂ ਦੋ ਦੇ ਸੋਚ ਕੇ ਦੇਖੋ ਦੋਸਤੋ, ਉਹ ਜਾ ਕੇ ਪੰਜਾਹ ਪੰਜਾਹ ਸਾਲ ਦੇ ਹੋ ਜਾਣਗੇ, ਜਿਹੜੀ ਅਸਲੀ ਉਮਰ ਆ ਉਹ ਤਾਂ ਜੇਲ੍ਹਾਂ 'ਚ ਹੀ ਨਿਕਲ ਜੂਗੀ। ਸੋ ਇਸ ਕਰਕੇ ਕੋਈ ਵੀ ਬੰਦਾ ਉੱਥੇ ਫਿਰ ਵਾਅਦਾ ਮਾਫ ਗਵਾਹ ਬਣਨ ਦਾ ਮਤਲਬ ਨੂੰ ਪਹਿਲ ਦਿੰਦਾ। ਪਰ ਦੋਸਤੋ, ਜੇਕਰ ਉਹ ਫਿਰ ਵਾਅਦਾ ਮਾਫ ਗਵਾਹ ਬਣ ਗਏ, ਫਿਰ ਸਾਡਾ ਕੀ ਬਣੂਗਾ, ਫਿਰ ਸਾਡਾ ਭਾਰਤ ਦਾ ਕੀ ਬਣੂਗਾ? ਜੇਕਰ ਜਦੋਂ ਉਹਨਾਂ ਨੇ ਚੀਫ ਦਾ ਨਾਮ ਵੀ ਲੈ ਦਿੱਤਾ ਤੇ ਸਾਡੇ ਇੱਕ ਆਫੀਸਰ ਦਾ ਨਾਮ ਵੀ ਲੈ ਦਿੱਤਾ, ਜਿਸ ਨੂੰ ਕਿ ਦੋਸਤੋ ਇੱਕ ਕਮਾਲ ਦੀ ਗੱਲ ਦੇਖੋ, ਜਿਸ ਦਿਨ ਨਿਖਿਲ ਗੁਪਤਾ ਫੜਿਆ ਜਾਂਦਾ ਉਸੇ ਦਿਨ ਹੀ ਜਿਹੜਾ ਚੀਫ ਹੈ ਇਹ ਸਾਮਤ ਗੋਇਲ, ਉਹਨੂੰ ਰਿਟਾਇਰਮੈਂਟ ਤੇ ਭੇਜ ਦਿੱਤਾ ਜਾਂਦਾ ਉਸੇ ਦਿਨ, ਉਸੇ ਤਰੀਕ ਨੂੰ ਜਿੱਦੇ ਉਹ ਮਾਰਿਆ ਜਾਂਦਾ ਉਸੇ ਦਿਨ ਹੀ ਉਹਨੂੰ ਰਿਟਾਇਰਮੈਂਟ ਤੇ ਭੇਜ ਦਿੱਤਾ ਜਾਂਦਾਗਾ। ਇਹ ਸਾਰੀਆਂ ਗੱਲਾਂ ਦੋਸਤੋ ਜਿਹੜੀਆਂ ਹੈਗੀਆਂ ਨੇ ਇਹ ਆਪਸ ਵਿੱਚ ਕੜੀਆਂ ਜੁੜਦੀਆਂ ਨੇ। ਹੁਣ ਦੋਸਤੋ, ਗੱਲ ਤੁਰਦੀ ਆ ਅੱਗੇ ਕਿ ਸਰੀ ਦੇ ਵੈਨਕੂਵਰ ਤੋਂ ਹੁੰਦੀ ਹੋਈ ਐਬਸਫੋਰਡ ਦੇ ਏਅਰਪੋਰਟ ਤੱਕ ਇਹ ਕਹਾਣੀ ਕਿਵੇਂ ਪਹੁੰਚਦੀ ਆ। ਦੋਸਤੋ, ਉਹਨਾਂ ਦੇ ਉੱਪਰ ਕੈਨੇਡਾ ਕਹਿੰਦਾ ਸੀ ਸੱਤ ਮਹੀਨਿਆਂ ਤੋਂ ਨਜ਼ਰ ਰੱਖੀ ਹੋਈ ਸੀ ਉਹਨਾਂ ਦੇ। ਇਹ ਦੋਸਤੋ, ਜਿਹੜਾ ਆਪਾਂ ਕੀ ਕਹਿੰਦੇ ਹੁੰਦੇ ਆ ਉਹਨੂੰ, ਲਾ ਦਿੰਦੇ ਨੇ ਵਾਈ ਪੀ ਐਸ ਕੀ ਹੁੰਦਾਗਾ, ਤੇ ਉਹ ਗਿੱਟਿਆਂ ਦੇ ਵਿੱਚ ਜਾ ਕੇ ਤੇ ਚਿੱਪ ਪਾ ਦਿੰਦੇ ਨੇ, ਜਿਹਦੇ ਨਾਲ ਤੁਹਾਡੀ ਲੋਕੇਸ਼ਨ ਹੈ ਉਹ ਸਰਕਾਰੀ ਅਫਸਰਾਂ ਨੂੰ ਮਿਲਦੀ ਰਹਿੰਦੀ ਹੈ ਕਿ ਉਹ ਕਿੱਥੇ ਗਿਆ, ਕਿੱਧਰ ਨੂੰ ਜਾ ਰਿਹਾ, ਕੀ ਗੱਲਬਾਤ ਕਰਦਾ, A to Z ਮਤਲਬ ਉਹਨਾਂ ਨੂੰ ਉਹਦੀ ਸਾਰੀ ਜਾਣਕਾਰੀ ਮਿਲਦੀ ਰਹਿੰਦੀ ਹੈ। ਭੱਜ ਉਹ ਕਿਤੇ ਸਕਦੇ ਨਹੀਂ, ਦੇਸ਼ ਉਹ ਕਿਤੇ ਛੱਡ ਕੇ ਜਾ ਨਹੀਂ ਸਕਦੇ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸੌ ਪਰਸੈਂਟ ਭਰੋਸਾ, ਦੋ ਸੌ ਪਰਸੈਂਟ ਭਰੋਸਾ ਹੋ ਜਾਂਦਾ ਕਿ ਇਹ ਬੰਦਿਆਂ ਦੇ ਤਾਲੁਕਾਤ ਹੈਗੇ ਨੇ, ਇਹ ਗੱਲਾਂ ਦੇ ਵਿੱਚ ਇਹ ਸ਼ਾਮਲ ਨੇ, ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਸੇ ਤਰ੍ਹਾਂ ਇਹਨਾਂ ਨੂੰ ਦੋਸਤੋ ਗ੍ਰਿਫਤਾਰ ਕੀਤਾ ਸੀਗਾ। ਹੁਣ ਅਗਲੀ ਗੱਲ ਦੋਸਤੋ, ਮੈਂ ਇੱਕ ਹੋਰ ਬਹੁਤ ਹੀ ਜਿਹਦੇ ਨਾਲ ਤੁਹਾਡੇ ਕੰਨ ਖੜੇ ਹੋ ਜਾਣਗੇ। ਇੱਕ ਤੁਹਾਡੇ ਯਾਦ ਹੋਊਗਾ, ਪਿੱਛੇ ਜੇ ਸੁੱਖਾ ਦੁੰਨੇਕੇ ਦਾ ਕਤਲ ਹੋਇਆ ਸੀਗਾ ਕੈਨੇਡਾ ਦੇ ਵਿੱਚ। ਦੋਸਤੋ, ਇਹਨਾਂ ਤਿੰਨਾਂ ਲੜਕਿਆਂ ਦੇ ਉੱਪਰ ਸੁੱਖਾ ਦੁੰਨੇਕੇ ਦੇ ਕਤਲ ਦਾ ਵੀ ਇਲਜ਼ਾਮ ਆ ਚੁੱਕਿਆਗਾ, ਕਿਉਂਕਿ ਇਹਨਾਂ ਨੇ ਕਿਹਾਗਾ ਲਾਰੈਂਸ ਬਿਸ਼ਨੋਈ ਦਾ ਉਹ ਆਪੋਜ਼ਿਟ ਗਰੁੱਪ ਦੇ ਬੰਦੇ ਨੇਗੇ, ਤਾਂ ਉਹਨਾਂ ਨੂੰ ਵੀ ਮਰਵਾ, ਆਪਣੇ ਸੁੱਖਾ ਦਾਨੋਕੇ ਨੂੰ ਵੀ ਇਹਨਾਂ ਲੜਕਿਆਂ ਨੇ ਹੀ ਮਾਰਿਆਗਾ, ਕਿਉਂਕਿ ਜਦੋਂ ਉਹਦਾ ਕਤਲ ਨਿੱਜਰ ਦਾ ਕੀਤਾ ਗਿਆ ਤਾਂ ਨਿਖਿਲ ਗੁਪਤੇ ਨੇ ਕਿਹਾ ਸੀਗਾ ਕਿ ਅਸੀਂ ਤੀਹ ਬੰਦੇ ਹੋਰ ਮਾਰਨੇ ਨੇ ਇੱਥੇ, ਇਸ ਕਰਕੇ ਜਲਦੀ ਕਰੋ। ਨਿੱਜਰ ਦੇ ਮਾਮਲੇ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਸਤਰਕ ਹੋ ਗਏ, ਇਦੋਂ ਬਾਅਦ ਤੁਸੀਂ ਅਮਰੀਕਾ ਦੇ ਵਿੱਚ ਜਾ ਕੇ ਆਪਣੇ ਗੁਰਪਤਵੰਤ ਪੰਨੂ ਦਾ ਜਲਦੀ ਕੰਮ ਨਿਪਟਾਓ। ਉਸੇ ਦਰਮਿਆਨ ਹੀ ਸੁੱਖਾ ਦੰਨਕੇ ਦਾ ਵੀ ਕਤਲ ਹੋ ਜਾਂਦਾ, ਜਿਹੜਾ ਕਿ ਕਲੀਅਰ ਉਹਨਾਂ ਵੱਲੋਂ ਇਹਨੂੰ ਮਾਰਿਆ ਗਿਆਗਾ। ਇਹਦਾ ਦੋਸਤੋ ਦੋਸ਼ ਇੱਕ ਮਤਲਬ ਨਾ ਤੁਹਾਨੂੰ ਅਗਲੀ ਛੋਟੀ ਜਿਹੀ ਗੱਲ ਦੱਸਦਾ, ਇੱਕ ਉੱਥੇ ਦੋ ਗਰੁੱਪ ਨੇ, ਬ੍ਰਦਰਜ਼ ਕੀਪਰ ਗੈਂਗ, ਇਹ ਬੀਸੀ ਦੇ ਵਿੱਚ ਹੈ ਦੋਸਤੋ, ਸਰੀ ਦੇ ਵਿੱਚ ਯਾਨੀ ਕਿ, ਤੇ ਇੱਕ ਗਰੁੱਪ ਹੈਗਾ ਦੋਸਤੋ ਇਹਨਾਂ ਦਾ ਮਤਲਬ ਆਪੋਜ਼ਿਟ ਗਰੁੱਪ ਹੈਗਾ। ਉਸ ਗਰੁੱਪ ਦਾ ਇੱਕ ਹਰਪ੍ਰੀਤ ਉੱਪਲ, ਚਾਲੀ ਕੁ ਸਾਲ ਦਾ ਇੱਕ ਹਰਪ੍ਰੀਤ ਉੱਪਲ ਨਾਂ ਦਾ ਬੰਦਾ ਸੀਗਾ, ਤੇ ਜਿਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਸਭ ਤੋਂ ਵੱਡੀ ਜਿਹੜੀ ਦੋਸਤੋ ਇਹਦੇ ਵਿੱਚ ਖਤਰਨਾਕ ਗੱਲ ਹੋਈ, ਉਹ ਇਹ ਹੋਈ ਕਿ ਇਸ ਹਰਪ੍ਰੀਤ ਉੱਪਲ ਦੇ ਨਾਲ ਗਿਆਰਾਂ ਸਾਲ ਦਾ ਉਹਦਾ ਬੇਟਾ ਵੀ ਮਾਰਿਆ ਗਿਆ।
ਜਦੋਂ ਦੋਸਤੋ ਇਹ ਕਤਲ ਹੋਇਆ, ਉਹਦਾ ਬੇਟਾ ਗਿਆਰਾਂ ਸਾਲ ਦਾ ਮਾਰਿਆ ਗਿਆ, ਤਾਂ ਕੈਨੇਡਾ ਦੇ ਵਿੱਚ ਹੜਕੰਪ ਮੱਚਿਆ। ਸਾਰੀਆਂ ਏਜੰਸੀਆਂ, ਸਾਰੀ ਸਾਰੇ ਸੂਬਿਆਂ ਦੀ ਪੁਲਿਸ ਨੇ ਇੱਕੇ ਲਖਤ ਜਿਹੜੀ ਸਖਤੀ ਕਰਨੀ ਸ਼ੁਰੂ ਕਰ ਦਿੱਤੀ, ਇੱਕ ਦੂਜੇ ਨਾਲ ਸੰਪਰਕ ਸਾਧੇ ਗਏ ਤੇ ਇਹਨਾਂ ਦੇ ਵਿੱਚੋਂ ਹੀ ਫਿਰ ਇਹ ਤਿੰਨੋਂ ਜਾਣੇ ਜਿਹੜੇ ਨੇ ਦੋਸਤੋ, ਇਹ ਨਿਕਲ ਕੇ ਸਾਹਮਣੇ ਆਉਂਦੇ ਨੇ। ਇਹਨਾਂ ਤਿੰਨਾਂ ਜਾਣਿਆਂ ਨੂੰ ਫਿਰ ਇਹ ਜਦੋਂ ਪ੍ਰਸ਼ਾਸਨ ਇੰਨਾ ਤੇਜ਼ ਹੋ ਜੇ ਤੇ ਇਹਨਾਂ ਨੂੰ ਦੋਸਤੋ ਫੜ ਲਿਆ ਜਾਂਦਾ, ਕਿਉਂਕਿ ਸਾਰੇ ਸੂਬਿਆਂ ਦੀਆਂ ਪੁਲਿਸ ਪਾਰਟੀਆਂ ਆਪਸ ਵਿੱਚ ਗੱਲਬਾਤ ਕਰਕੇ ਇਹਨਾਂ ਨੂੰ ਟਰੈਕ ਤੇ ਲੈ ਲਿਆ ਸੀਗਾ ਉਹਨਾਂ ਨੇ। ਤਾਂ ਦੋਸਤੋ ਕਿਉਂਕਿ ਸੰਭਵ ਹੈ ਇਹਨਾਂ ਦੇ ਜਿਹੜੇ ਗੱਡੀਆਂ ਦੇ ਵਿੱਚ ਜਾਂ ਘਰਾਂ ਦੇ ਉੱਪਰ ਵੀ ਵੱਗ ਲੱਗੇ ਹੋਣਗੇ ਤੇ ਇਹਨਾਂ ਦੇ ਆਪਦੇ ਤਾਂ ਸਰੀਰ ਦੇ ਉੱਪਰ ਲੱਗੇ ਹੀ ਲੱਗੇ ਹੋਏ ਸੀਗੇ। ਤਾਂ ਦੋਸਤੋ ਹੁਣ ਕਹਾਣੀ ਇਹ ਆ ਕਿ ਇਹਨਾਂ ਦੀ ਚਾਰਜ ਸ਼ੀਟ ਅਦਾਲਤ ਦੇ ਵਿੱਚ ਪੇਸ਼ ਹੋ ਚੁੱਕੀ ਹੈ। ਹੁਣ ਇਦੋਂ ਬਾਅਦ ਜਿਹੜੀਆਂ ਹੋਰ ਗ੍ਰਿਫਤਾਰੀਆਂ ਹੋਣਗੀਆਂ ਦੋਸਤੋ, ਜਿਹੜੀਆਂ ਕਿ ਬਹੁਤ ਹੀ ਰੌਚਕ ਤੱਥ ਹੋਣਗੇ, ਕਿਉਂਕਿ ਇਦੋਂ ਬਾਅਦ ਜਿਹੜੀਆਂ ਗ੍ਰਿਫਤਾਰੀਆਂ ਹੋਣੀਆਂ ਨੇ, ਕਿਉਂਕਿ ਇਹ ਤਾਂ ਹੈਗੇ ਸੀ ਹਿੱਟਮੈਨ, ਜਿਨ੍ਹਾਂ ਨੂੰ ਨਿਖਿਲ ਗੋਤੇ ਨੇ ਆਪਦੇ ਜਾਣੇ ਜਿਵੇਂ ਅਮਰੀਕਾ ਦੇ ਵਿੱਚ ਤਾਂ ਉਹਨਾਂ ਨੇ ਪਕੜ ਲਿਆ, ਇੱਥੇ ਉਹ ਗੋਟੀ ਫਿੱਟ ਕਰ ਗਿਆ ਸੀਗਾ। ਤੇ ਇਹਨਾਂ ਦੀਆਂ ਗ੍ਰਿਫਤਾਰੀਆਂ ਤੋਂ ਬਾਅਦ ਹੁਣ ਪੈਣਾ ਚੀਫ ਲੈਵਲ ਦੇ ਬੰਦਿਆਂ ਨੂੰ ਹੱਥ। ਜੇਕਰ ਚੀਫ ਨੂੰ ਹੱਥ ਪੈ ਗਿਆ, ਸਾਬਕਾ ਚੀਫ ਹੈ ਜਿਹੜਾ ਸੰਮਤ ਗੋਇਲ, ਤਾਂ ਦੋਸਤੋ ਉੱਪਰ ਤੁਹਾਨੂੰ ਪਤਾ ਜਿਹੜਾ ਸਭ ਤੋਂ ਵੱਡਾ ਘਾਗ ਪ੍ਰਧਾਨ ਮੰਤਰੀ ਦੇ ਨੱਕ ਦਾ ਵਾਲ, ਵੈਸੇ ਗੰਦਾ ਹੁੰਦਾ ਨੱਕ ਦਾ ਵਾਲ, ਉਹਨੂੰ ਹੱਥ ਪੈਣਾ ਪੱਕਾ, ਕਿਉਂਕਿ ਸਾਰੀ ਜਿਹੜੀ ਸੂਈ ਆ ਉਹ ਉੱਥੋਂ ਹੀ ਹਿਲਦੀ ਹੈ। ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋਵੋਗੇ, ਪ੍ਰਧਾਨ ਮੰਤਰੀ ਦੇ ਨੱਕ ਦਾ ਵਾਲ ਕੌਣ ਹੈ। ਉਹਨੂੰ ਜੇਕਰ ਹੱਥ ਪੈ ਗਿਆ ਜਾਂ ਉਹਦੇ ਤੇ ਉਂਗਲੀ ਵੀ ਉੱਠ ਖੜੀ ਤਾਂ ਚੰਗਿਆੜ ਬਹੁਤ ਦੂਰ ਤੱਕ ਪੈਣੀ ਆ ਦੋਸਤੋ। ਫਿਰ ਕੂਕ ਹੈ ਜਿਹੜੀ ਉਹ ਉੱਪਰਲਿਆਂ ਦੀ ਨਿਕਲਣੀ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲਾ ਮਾਮਲਾ ਹੋਊਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।